ਨਾਲ ਰੱਬ ਦਾ ਨਾਮ ਜਪ। ਜਿਹੜਾ ਪਿਆਰ ਨਾਲ ਚੇਤੇ ਕਰਦਾ, ਰੱਬ ਫਿਰ ਪਾਠ ਨਹੀਂ ਗਿਣਦਾ ਇਹਨੇ ਕਿੰਨੇ ਕੀਤੇ ਨੇ। ਜਿਹੜਾ ਪਿਆਰ ਨਾਲ ਉਹਨੂੰ ਸਿਮਰਦਾ, ਰੱਬ ਕਦੇ ਗਿਣਤੀਆਂ ਨਹੀਂ ਕਰਦਾ ਇਹਨੇ ਭੇਟਾ ਕਿੰਨੀ ਚੜ੍ਹਾਈ ਹੈ। ਰੱਬ ਦੀ ਇੱਕੋ ਭੇਟਾ, ਭਾਉ ਗੋਬਿੰਦ ਭਾਉ ਭਗਤ। ਪ੍ਰੇਮ ਨਾਲ ਅਰਦਾਸ ਬੇਨਤੀ ਕੀਤੀ, ਹੱਥ ਜੋੜ ਮਿੰਨਤਾਂ ਕਰੇ ਰੱਬ ਨੂੰ, ਪਿਆਰ ਨਾਲ ਮਿੰਨਤਾਂ ਅਰਦਾਸ ਬੇਨਤੀ। ਅੱਲਾ ਸਾਧ ਸੰਗਤ, ਕਿਸੇ ਬਾਹਮਣ ਨੇ ਪੱਥਰ ਦੇ ਦਿੱਤਾ ਤੇ ਉਹ ਤੋਂ ਬਾਅਦ ਕਹਾਣੀ ਸ਼ੁਰੂ ਹੋ ਗਈ। ਨਹੀਂ, ਉਹ ਤਾਂ ਇੱਕ ਦੁਨਿਆਵੀ ਤੌਰ ਤੇ ਸੱਟ ਵੱਜੀ। ਉਸ ਤੋਂ ਬਾਅਦ ਇੱਕ ਮੋੜਾ ਮਿਲਿਆ, ਜਿਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਭਾਈ ਦੂਜੇ ਜਪਣ ਵਾਲਿਆਂ ਦੀ ਸੰਗਤ ਕਰਕੇ ਧੰਨਾ ਵੀ ਵੱਡੇ ਭਾਗਾਂ ਵਾਲਾ ਹੋ। ਭਾਉ ਤੇ ਪ੍ਰੇਮ ਨਾਲ ਧੰਨਾ ਵੀ ਵਡਭਾਗਾ ਹੋ ਗਿਆ। ਆਹ ਸ਼ਬਦ ਪੜ੍ਹੋ ਜਿੱਥੇ ਸਾਹਿਬ ਕਹਿੰਦੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛਿਪਰੋ ਹੋਇਓ ਲਾਖੀਣਾ। ਬੁਨਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾ ਜੋ ਲਾਹਰਾ ਭਇਓ ਗੁਣੀ ਗਹੀਰਾ। ਜਦੋਂ ਸੁਣਿਆ ਨਾ, ਰਵਿਦਾਸ ਟੁਭੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਜੋੜੇ ਗੰਢਣ ਵਾਲੇ ਨੂੰ ਵੀ ਰੱਬ ਮਿਲ ਗਿਆ ਪ੍ਰੇਮ ਨਾਲ। ਰਵਿਦਾਸ ਟੁਭੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਜਦੋਂ ਸੁਣਿਆ ਲੋਕਾਂ ਦੇ ਘਰ ਸੁਨੇਹੇ ਦੇਣ ਵਾਲਾ ਸੈਣ ਨਾਈ, ਉਹ ਪ੍ਰੇਮ ਨਾਲ ਜਪਿਆ, ਉਹਨੂੰ ਵੀ ਰੱਬ ਮਿਲ ਗਿਆ। ਸੈਣ ਨਾਈ ਬੁੱਤਕਾਰੀਆ, ਓਏ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਹੁਣ ਕੀ ਹੋਇਆ? ਇਹ ਬਿਧ ਸੁਣ ਕੇ ਜੱਟ ਰੋ, ਆਹ ਗੱਲ ਸੁਣ ਕੇ ਭਗਤ ਧੰਨਾ ਜੀ ਰੱਬ ਦੇ ਪ੍ਰੇਮ 'ਚ ਲੱਗ ਗਏ। ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ, ਮਿਲੈ ਪਰਤਖ ਗੋਸਈਆਂ ਧੰਨਾ ਵਡਭਾਗਾ। ਆਹ ਕੁਝ ਸੁਣ ਕੇ ਰੱਬ ਨਾਲ ਪ੍ਰੇਮ ਕੀਤਾ। ਜੇ ਕੱਪੜਾ ਬੁਣਨ ਵਾਲਾ ਕੱਪੜਾ ਬੁਣਦਿਆਂ ਬੁਣਦਿਆਂ ਰੱਬ ਪਾ ਸਕਦਾ, ਮੈਂ ਖੇਤਾਂ ਨੂੰ ਪਾਣੀ ਲਾਉਂਦਿਆਂ ਰੱਬ ਕਿਉਂ ਨਹੀਂ ਪਾ ਸਕਦਾ? ਇੱਕ ਸਾਧ ਸੰਗਤ ਕਿਸਾਨ ਖੇਤੀ ਕਰੇ, ਉਹ ਗੰਧੀ ਹੱਕੇ, ਬਜ਼ੁਰਗ ਬੈਠੇ ਨੇ, ਇਹਨਾਂ ਨੂੰ ਪਤਾ ਹੈ ਕਿਵੇਂ ਝਲਾਰ ਵਿੱਚੋਂ ਐ ਪਾਣੀ ਕੱਢਦੇ ਸੀ ਬਲਦਾਂ ਨਾਲ, ਉਹਨੂੰ ਗੰਧੀ ਕਹਿੰਦੇ। ਇੱਕ ਸਾਧੂ ਫਕੀਰ ਦਰਖਤਾਂ ਦੀ ਛਾਵੇਂ ਉਹ ਖੂਹ ਉੱਤੇ, ਜਿੱਥੇ ਖੂਹ ਹੱਕ ਰਿਹਾ ਸੀ, ਉੱਥੇ ਪਹੁੰਚ ਗਿਆ। ਉਹ ਸਾਧੂ ਨੇ ਆ ਕੇ ਚਲਦੇ ਝਲਾਰ ਦੇ ਪਾਣੀ ਵਿੱਚ ਹੱਥ ਮੂੰਹ ਧੋਤਾ, ਗਰਮੀ ਸੀ, ਛਾਵੇਂ ਬਹਿ ਗਿਆ। ਖੇਤਾਂ ਵਾਲੇ ਕਿਸਾਨ ਦੇ ਮਨ ਵਿੱਚ ਆਇਆ, ਬੰਦਾ ਕੋਈ ਸਾਧੂ ਜਾਪਦਾ ਹੈ, ਮੇਰੇ ਖੂਹ ਤੇ ਆਇਆ ਭਾਈ, ਮੇਰੇ ਕੋਲ ਆਇਆ ਤਾਂ ਖਾਲੀ ਨਹੀਂ ਜਾਣਾ ਚਾਹੀਦਾ। ਹੱਥ ਜੋੜ ਕੇ ਉਹ ਉਸੇ ਵਕਤ ਕਿਸਾਨ ਨੇ, ਜ਼ਿਮੀਂਦਾਰ ਨੇ, ਜੱਟ ਨੇ ਰੋਕਿਆ ਆਪਣੇ ਬਲਦ। ਖੂਹ ਰੋਕ ਕੇ ਤੇ ਉਹ ਸਾਧੂ ਨੂੰ ਕਿਹਾ, ਕੋਈ ਸੇਵਾ ਕਰੀਏ ਮਹਾਂਪੁਰਸ਼ੋ? ਤਾਂ ਉਹ ਸਾਧੂ ਕਹਿੰਦਾ, ਕੀ ਸੇਵਾ ਕਰ ਸਕਦਾ? ਕਹਿੰਦਾ, ਦੱਸੋ ਜੀ, ਜੋ ਮੇਰੇ ਕੋਲ ਆ ਮੈਂ ਉਹ ਛਕਾ ਦਾਂਗਾ ਤੁਹਾਨੂੰ। ਤੇ ਉਹ ਸਾਧੂ ਬੋਲਿਆ ਜ਼ਿਮੀਂਦਾਰ ਨੂੰ, ਜੱਟਾ ਤੇਰੇ ਕੋਲ ਕੀ ਹੈ? ਉਹ ਕਹਿੰਦਾ, ਜੀ ਮੇਰੇ ਕੋਲ ਕੀ ਹੈ, ਤੁਸੀਂ ਬੋਲੋ ਤਾਂ ਸਹੀ, ਜੋ ਆ ਮੈਂ ਉਹ ਛਕਾ ਸਕਦਾ। ਝਲਾਰ ਦਾ ਤਾਜ਼ਾ ਪਾਣੀ ਹੈ, ਕੱਲਾ ਪਾਣੀ ਨਾਲ ਪਿਆਸ ਬੁੱਝਦੀ ਹੈ। ਤੇ ਉਸੇ ਖੂਹ ਤੇ ਦੋ ਮੱਝਾਂ ਬੰਨੀਆਂ ਨੇ। ਉਸੇ ਵਕਤ ਜੱਟ ਜ਼ਿਮੀਂਦਾਰ ਨੇ ਤੇ ਸਾਧ ਸੰਗਤ ਪਾਣੀ ਦਾ ਇਸ ਤਰ੍ਹਾਂ ਛੱਟਾ ਮਾਰਿਆ, ਮੱਝ ਪਸਮਾਈ, ਅੱਧਾ ਕੁ ਕਿਲੋ ਦਵਾ ਦਵ ਦੁੱਧ ਚੋ ਲਿਆ। ਦੁੱਧ ਚੋ ਕੇ ਵਿੱਚ ਝਲਾਰ ਦਾ ਠੰਡਾ ਪਾਣੀ ਪਾਇਆ, ਗੜਵਾ ਭਰ ਕੇ ਸਾਧੂ ਨੂੰ ਦੇ ਦਿੱਤਾ, ਲਓ ਮਹਾਰਾਜ, ਨਾਲੇ ਪਿਆਸ ਮਿਟੇਗੀ, ਨਾਲੇ ਭੁੱਖ ਮਿਟੇਗੀ, ਦੁੱਧ ਪੀਓ, ਜੋ ਮੇਰੇ ਕੋਲ ਮੈਂ ਕਰ ਸਕਦਾ ਸੇਵਾ। ਸਾਧੂ ਨੇ ਉਹ ਗੜਵਾ ਦੁੱਧ ਦਾ ਪੀਤਾ ਪਾਣੀ ਪਾ ਕੇ, ਤੇ ਜ਼ਿਮੀਂਦਾਰ ਜੱਟ ਨੂੰ ਕਹਿੰਦਾ ਵੀ ਜੋ ਤੇਰੇ ਕੋਲ ਸੀ ਤੂੰ ਮੈਨੂੰ ਪਿਲਾ ਦਿੱਤਾ, ਜਿੰਨੀ ਕੁ ਸੇਵਾ ਤੂੰ ਕਰ ਸਕਦਾ ਸੀ, ਇੱਥੇ ਤੇਰੇ ਕੋਲ ਪਾਣੀ ਹਾਜ਼ਰ ਹੈ, ਮੱਝਾਂ ਦਾ ਦੁੱਧ ਹਾਜ਼ਰ ਹੈ, ਇਹ ਤੂੰ ਮੈਨੂੰ ਪਿਲਾ ਦਿੱਤਾ, ਜੋ ਤੇਰੇ ਕੋਲ ਸੀ ਸੱਜਣਾ ਤੂੰ ਪਿਲਾ ਦਿੱਤਾ। ਹੁਣ ਮੈਂ 10 ਕੁ ਮਿੰਟ ਤੇਰੇ ਖੂਹ ਤੇ ਰੁਕਣਾ, ਜੋ ਮੇਰੇ ਕੋਲ ਹੈ ਤੂੰ ਪੀਣਾ ਚਾਹੇਂਗਾ? ਜੱਟ ਨੇ ਕਿਹਾ, ਬਾਬਾ ਤੇਰੇ ਕੋਲ ਕੀ ਹੈ? ਉਹ ਕਹਿੰਦਾ ਵੀ ਜੋ ਤੇਰੇ ਕੋਲ ਸੀ ਤੂੰ ਪਿਲਾ ਦਿੱਤਾ, ਹੁਣ ਜੋ ਮੇਰੇ ਕੋਲ ਹੈ 10 ਕੁ ਮਿੰਟ ਮੈਂ ਰੁਕਣਾ, ਜੇ ਪੀਣਾ ਚਾਹੁੰਦਾ ਪੀ ਸਕਦਾ, ਜੇ ਤੂੰ ਕਹੇ ਮੈਂ ਤੈਨੂੰ ਪਿਲਾ ਦਿੰਦਾ। ਉਹਨੇ ਕਿਹਾ, ਬਾਬਾ ਪਿਲਾ ਦੇ। ਕਹਿੰਦਾ ਫਿਰ ਖਾਲ ਵਿੱਚ ਹੱਥ ਮੂੰਹ ਧੋ ਕੇ ਆ ਜਰਾ। ਹੱਥ ਮੂੰਹ ਧੋ ਕੇ ਉਹ ਜ਼ਿਮੀਂਦਾਰ ਆਇਆ, ਵੱਟ ਦੇ ਕੰਢੇ ਸਾਧੂ ਨੇ ਬਿਠਾ ਕੇ ਕਿਹਾ, ਚੌਂਕੜਾ ਮਾਰ, ਜਿਹੜਾ ਰਸ ਮੇਰੇ ਕੋਲ ਹੈ ਮੈਂ ਤੈਨੂੰ ਉਹ ਪਿਲਾਵਾਂ। ਬਸ ਕੋਲ ਬਹਿੰਦਿਆਂ ਸਾਰ ਜਦੋਂ ਸਾਧੂ ਨੇ ਕਿਹਾ, ਇੱਕ ਓੰਕਾਰ ਸਤਿਨਾਮ, ਆਖੋ ਇੱਕ ਓੰ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ, ਇੱਕ ਓੰਕਾਰ ਸਤਿਨਾਮ, ਇੱਕ ਓੰਕਾਰ, ਇੱਕ ਓੰਕਾਰ ਸਤਿਨਾਮ ਇੱਕ ਓੰਕਾਰ। ਸਾਧ ਸੰਗਤ, 10 ਕੁ ਮਿੰਟ ਸਾਧੂ ਨੇ ਜਪਾਇਆ, ਨਾਮ ਦੇ ਰਸ ਨਾਲ ਉਹ ਜ਼ਿਮੀਂਦਾਰ ਸਰਸ਼ਾਰ ਹੋ ਗਿਆ। ਐਸੀ ਉਹਦੀ ਸੁਰਤ ਜੁੜੀ, ਸਾਧੂ ਤਾਂ ਉੱਠ ਕੇ ਉੱਥੋਂ ਵਗ ਗਿਆ, ਪਰ ਸਾਧ ਸੰਗਤ, ਉਹ ਜ਼ਿਮੀਂਦਾਰ ਦੀ ਸੁਰਤ ਸ਼ਾਮਾਂ ਤੱਕ ਜੁੜੀ ਰਹੀ। ਉਹਨੂੰ ਸੁੱਧ ਨਾ ਰਹੀ ਕਿ ਪਾਣੀ ਵੀ ਲਾਉਣਾ, ਉਹਨੂੰ ਸੁੱਧ ਨਾ ਰਹੀ ਕਿ ਪਸ਼ੂ ਵੀ ਚੋਣੇ ਨੇ, ਸੁੱਧ ਬੁੱਧ ਵਿਸਰ ਗਈ। ਉਹ ਦਿਨ ਤੋਂ ਬਾਅਦ ਐਸਾ ਭਗਤੀ ਦਾ ਜਾਗ ਜੋ ਸਾਧੂ ਕੋਲ ਸੀ, ਉਹ ਜਾਗ ਦੇ ਗਿਆ। ਜਾਗ ਪਤਾ ਕੀ ਹੁੰਦਾ? ਤੁਹਾਨੂੰ ਪਤਾ, ਪਿੰਡਾਂ 'ਚ ਰਹਿੰਦੇ ਹੋ, ਦਹੀਂ ਦੇ ਦੋ ਚਮਚੇ ਮਾਈਆਂ ਰੱਖ ਲੈਂਦੀਆਂ ਨੇ ਤੇ ਅਗਲੇ ਦਿਨ 2-4 ਕਿਲੋ ਦੁੱਧ ਵਿੱਚ ਉਹ ਚਮਚੇ ਪਾ ਦੋ, ਉਹ ਦਹੀਂ ਨੂੰ ਜਮਾ ਦਿੰਦਾ ਦਹੀਂ। ਐਸਾ ਜਾਗ ਸਾਧੂ ਨੇ ਲਾਇਆ, ਸੁਰਤ ਦਾ ਰਸ ਜ਼ਿਮੀਂਦਾਰ ਦਾ ਜੰਮ ਗਿਆ। ਸਾਧ ਸੰਗਤ, ਪਰਤ ਕੇ ਅੰਗਰੇਜ਼ੀ ਹਕੂਮਤ ਨੇ ਉਹ ਨੌਜਵਾਨ ਜ਼ਿਮੀਂਦਾਰ ਨੂੰ ਆਪਣੀ ਫੌਜ ਵਿੱਚ ਲੈ ਲਿਆ, ਪਰ ਉਹ ਰਸ ਸਾਧੂ ਦਾ ਭੁਲਾਇਆ ਖਤਮ ਨਾ ਹੋਇਆ। ਫੌਜ ਵਿੱਚ ਰਹਿ ਕੇ ਵੀ ਐਸਾ ਰਸ ਆਨੰਦ ਮਾਣਿਆ। ਇੱਕ ਦਿਨ ਵਕਤ ਆਇਆ, ਦੁਨੀਆ ਉਹਨੂੰ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਾ ਕਹਿਣ ਲੱਗ ਪਈ। ਉਸ ਰਸ ਨੇ ਇੱਕ ਜ਼ਿਮੀਂਦਾਰ ਨੂੰ ਸੰਤ ਬਣਾ ਦਿੱਤਾ। ਉਸ 10 ਪਲ ਦੇ ਪਿਆਲੇ ਨੇ ਇੱਕ ਜ਼ਿਮੀਂਦਾਰ ਨੂੰ ਸੰਤ ਦੀ ਪਦਵੀ ਦੇ ਦਿੱਤੀ। ਇਹਨੂੰ ਕਹਿੰਦੇ ਨੇ ਨਾਮ ਦਾ ਰਸ। ਤਾਈਓ ਸਾਹਿਬ ਨੇ ਬਾਣੀ ਅੰਦਰ ਕਿਹਾ, ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ, ਮਿਲੈ ਪਰਤੱਖ ਗੁਸਈਆ ਧੰਨਾ ਵਡ ਭਾਗਾ।